ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਭੱਲਾ ਕਲੋਨੀ ਵਿੱਚ ਬੱਚਿਆਂ ਦੇ ਖੇਡਣ ਲਈ ਬਣੀ ਪਾਰਕ ਇਲਾਕਾ ਵਾਸੀਆਂ ਲਈ ਕਿਸੇ ਮੁਸੀਬਤ ਤੋਂ ਘੱਟ ਨਹੀਂ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਵਾਰਡ ਨੰਬਰ ਸਤੱਤਰ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਦੀਪਕ ਖੰਨਾ ਨੇ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਪਾਰਕ ਦੇ ਸੁੰਦਰੀਕਰਨ ਦੇ ਉਦਘਾਟਨ ਮੌਕੇ ਇਲਾਕਾ ਵਾਸੀਆਂ ਦੇ ਰੂਬਰੂ ਹੁੰਦੇ ਹੋਏ ਕਿਹਾ। ਇਹ ਤਸਵੀਰਾਂ ਜੋ ਅਸੀਂ ਆਪ ਜੀ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਭੱਲਾ ਕਲੋਨੀ ਪਾਰਕ ਦੀਆਂ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਰਕ ਅੰਦਰ ਬੱਚਿਆਂ ਦੀ ਸਿਹਤ ਨੂੰ ਤੰਦਰੁਸਤ ਰੱਖਣ ਲਈ ਜਿਮ ਬਣਿਆ ਹੋਇਆ ਹੈ ਤੇ ਬਜ਼ੁਰਗਾਂ ਦੇ ਬੈਠਣ ਲਈ ਬੈਂਚ ਲਗਾਏ ਗਏ ਹਨ ਅਤੇ ਇਲਾਕਾ ਵਾਸੀਆਂ ਨੂੰ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਵਾਉਣ ਲਈ ਪਾਣੀ ਦਾ ਟਿਊਬਵੈੱਲ ਵੀ ਇਸ ਪਾਰਕ ਅੰਦਰ ਲੱਗਿਆ ਹੋਇਆ ਹੈ। ਇੰਨੀਆਂ ਸਹੂਲਤਾਂ ਨਾਲ ਲੈਸ ਇਹ ਪਾਰਕ ਨਗਰ ਨਿਗਮ ਵਿਭਾਗ ਦੀ ਅਣਦੇਖੀ ਕਾਰਨ ਖੰਡਰ ਦਾ ਰੂਪ ਅਖਤਿਆਰ ਕਰ ਚੁੱਕਾ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਚੂਹਿਆਂ ਤੇ ਜ਼ਹਿਰੀਲੇ ਜਾਨਵਰਾਂ ਵੱਲੋਂ ਬਣਾਈਆਂ ਖੁੱਡਾਂ ਰਸਤੇ ਇਹ ਪਾਰਕ ਦੇ ਨਜ਼ਦੀਕ ਵਸਦੇ ਲੋਕਾਂ ਦੇ ਘਰਾਂ ਅੰਦਰ ਦਾਖਲ ਹੋ ਜਾਂਦੇ ਹਨ ਤੇ ਭਾਰੀ ਨੁਕਸਾਨ ਕਰਦੇ ਹਨ ਅਤੇ ਮਰਨ ਪਿੱਛੋਂ ਭਿਆਨਕ ਬਿਮਾਰੀਆਂ ਦਾ ਕਾਰਨ ਬਣਦੇ ਹਨ। ਇਲਾਕਾ ਵਾਸੀਆਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਚੋਣਾਂ ਦੌਰਾਨ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਵਾਲੇ ਕਵਲਜੀਤ ਸਿੰਘ ਡੈਣੀ ਦੇ ਗ੍ਰਹਿ ਵਿਖੇ ਦੋ ਦਿਨ ਪਹਿਲਾਂ ਹੋਈ ਮੀਟਿੰਗ ਦੌਰਾਨ ਹਲਕਾ ਵਿਧਾਇਕ ਡਾਕਟਰ ਸੰਧੂ ਨੂੰ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਸਤੱਤਰ ਤੋਂ ਇੰਚਾਰਜ ਦੀਪਕ ਖੰਨਾ ਤੇ ਵਿੱਕੀ ਖੰਨਾ ਵੱਲੋਂ ਜਾਣੂ ਕਰਵਾਇਆ ਗਿਆ, ਜਿਸ ਦੇ ਚੱਲਦੇ ਡਾਕਟਰ ਸੰਧੂ ਵੱਲੋਂ ਤੁਰੰਤ ਐਕਸ਼ਨ ਲੈਂਦੇ ਹੋਏ ਪਾਰਕ ਦਾ ਜਾਇਜ਼ਾ ਲਿਆ ਗਿਆ ਤੇ ਦੋ ਦਿਨ ਅੰਦਰ ਪਾਰਕ ਦੇ ਸੁੰਦਰੀਕਰਨ ਲਈ ਗ੍ਰਾਂਟ ਜਾਰੀ ਕਰ ਕੰਮ ਦੀ ਸ਼ੁਰੂਆਤ ਕੀਤੀ ਗਈ। ਉਦਘਾਟਨ ਮੌਕੇ ਡਾਕਟਰ ਸੰਧੂ ਨੇ ਇਲਾਕਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਨੂੰ ਵਿਕਾਸ ਕਾਰਜਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਉਪਕਾਰ ਸਿੰਘ, ਰੁਪਿੰਦਰ ਸਿੰਘ ਭਿੰਡੀ, ਸੁਭਾਸ਼ ਦੇਵਗਨ, ਸਰਪੰਚ ਜਸਵਿੰਦਰ ਸਿੰਘ, ਡਾਕਟਰ ਗੋਲਡੀ, ਜਤਿੰਦਰ ਸਿੰਘ ਗੱਬਰ, ਰਾਜਨ ਬੰਬਾ, ਨਰਿੰਦਰ ਸਿੰਘ ਨੋਨੀ, ਟੀਟੂ ਪ੍ਰਧਾਨ ਆਦਿ ਮੌਜੂਦ ਸਨ।
ਵਾਰਡ ਨੰਬਰ ਸਤੱਤਰ ਦੀ ਭੱਲਾ ਕਲੋਨੀ ਦੀ ਪਹਿਲੀ ਪਾਰਕ ਜਿਹੜਾ ਅੱਜ ਉਦਘਾਟਨ ਕੀਤਾ ਗਿਆ, ਕਿਉਂਕਿ ਪਾਰਕ ਦਾ ਸੁੰਦਰੀਕਰਨ ਹੋਣ ਵਾਲਾ ਸੀ। ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਇਹ ਪਾਰਕ ਹੈ ਉਹ ਖਸਤਾ ਹਾਲਤ ਵਿੱਚ ਸੀ। ਸੋ ਅਹ, ਅਸੀਂ ਅੱਜ ਇਸ ਪਾਰਕ ਦਾ ਉਦਘਾਟਨ ਕੀਤਾ ਸੁੰਦਰੀਕਰਨ ਵਾਸਤੇ। ਇਹਦੇ ਚ ਫੁੱਟਪਾਥ, ਵਾਕਿੰਗ ਫੁੱਟਪਾਥ ਬਣਾਇਆ ਜਾਏਗਾ, ਫੁੱਲ ਬੂਟੇ ਲਗਾਏ ਜਾਣਗੇ, ਚਾਰ ਦੀਵਾਰੀ ਜਿਹੜੀ ਆ ਉਹ ਨਵੇਂ ਸਿਰੇ ਤੋਂ ਜਿਹੜੀ ਆ ਉਹ ਅ, ਰੰਗ ਰੋਗਨ ਪੇਂਟ ਕੀਤੀ ਜਾਏਗੀ। ਇੱਕ ਕਾਫੀ ਚਿਰ ਤੋਂ ਜਿਹੜਾ ਕਮਰਾ ਡਿਸਪੈਂਸਰ ਹੋਣ ਵਾਲਾ ਸੀ, ਉਹ ਕਰਵਾਇਆ ਜਾਵੇਗਾ ਤੇ ਹੋਰ ਵੀ ਜਿਹੜੀਆਂ ਜਿਮ ਵਾਲੀਆਂ ਮਸ਼ੀਨਾਂ ਜਿਹੜੀਆਂ ਜ਼ਰੂਰਤ ਆ, ਉਹ ਸਾਰੀਆਂ ਸਾਰੀਆਂ ਇੱਥੇ ਲਗਾਈਆਂ ਜਾਣਗੀਆਂ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੈਂ ਥੋੜੇ ਦਿਨ ਪਹਿਲਾਂ ਹੀ ਪ੍ਰਿੰਸੀਪਲ ਡੈਨੀ ਸਾਹਿਬ ਦੇ ਅ, ਘਰੇ ਚਾਹ ਪੀਣ ਆਏ, ਵੈਸੇ ਗੱਲ ਕਿੰਨਾ ਕਰਤੀ ਵੀ ਸਾਡੀ ਕੋਈ ਪਾਰਕ ਦੀ ਸਾਰ ਲੈਣ ਵਾਲਾ ਨਹੀਂ ਹੋਈ। ਉਹ ਮੇਰੇ ਨਾਲ ਉਦਣ ਪ੍ਰਧਾਨ ਨੋਨੀ ਜੀ, ਦੀਪਕ ਖੰਨਾ ਜੀ, ਸਾਡੇ ਅ, ਇਸ ਵਾਰਡ ਤੋਂ ਖੰਨਾ ਬ੍ਰਦਰ ਜਿਹੜੇ ਸਾਡੇ ਨੁਮਾਇੰਦੇ ਨੇ ਆਮ ਆਦਮੀ ਪਾਰਟੀ ਦੇ, ਉਹ ਨਾਲ ਹੋਰ ਵੀ ਕਾਫੀ ਜ਼ਿਆਦਾ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸੀ, ਉਹ ਮੌਜੂਦ ਸੀ ਤੇ ਅੱਜ ਵੀ ਉਹ ਮੌਜੂਦ ਨੇ। ਇਹਨਾਂ ਨੂੰ ਅ, ਦੋ ਦਿਨ ਦਾ ਵਾਅਦਾ ਕੀਤਾ ਸੀ ਕਿ ਦੋ ਦਿਨ ਚ ਤੁਹਾਡੀ ਪਾਰਕ ਦਾ ਉਦਘਾਟਨ ਕਰਾਂਗੇ। ਸਰ, ਅੱਜ ਉਹ ਦੋ ਦਿਨ ਖਤਮ ਹੋਣ ਤੇ ਆ, ਅੱਜ ਦੂਜਾ ਦਿਨ ਸ਼ੁਰੂਆਤ ਹੋਈ ਹੈ ਤੇ ਆਪਾਂ ਪਾਰਕ ਦਾ ਉਦਘਾਟਨ ਕੀਤਾ। ਸੋ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਕਿੰਨੀ ਲਾਗਤ ਆਏਗੀ ਜੀ ਇੱਥੇ?
ਅਪਰੋਕਸੀਮੇਟ ਜਿੰਨੀ ਵੀ ਲਾਗਤ ਆਏਗੀ ਜੀ ਕਰਾਂਗੇ ਜੀ, ਕਿ ਐਸਟੀਮੇਟ ਕੋਈ ਨਹੀਂ ਦੇਣਾ ਹੈ ਇਹਦਾ, ਜਿੰਨਾ ਵੀ ਰੁਪਈਆ ਲੱਗੂਗਾ, ਜਿੰਨ ਜ- ਖੁੱਲੇ ਗੱਫੇ ਆ ਜੀ, ਕੋਈ ਗੱਲ ਨਹੀਂ, ਅਹ, ਲੋਕਾਂ ਦੇ ਭਲਾ ਵਾਸਤੇ ਖੁੱਲੇ ਗੱਫੇ ਪੰਜਾਬ ਸਰਕਾਰ ਕੋਲ ਵਾਧੂ ਪਏ ਜੀ। ਕੌਂਸਲਰ ਭਾਵੇਂ ਕਾਂਗਰਸ ਦਾ ਹੀ, ਭਾਵੇਂ ਕਿਤੇ ਵੀ ਹੋ ਰਹੇ, ਘਰ ਦੇ ਵਿੱਚ ਹੀ ਆ, ਬਾਹਰ ਨਿਕਲ ਕੇ ਇੱਕ ਨਹੀਂ ਵੇਖਿਆ ਕਿ ਕਿੱਥੇ ਸਪਲਾਈ, ਵਾਟਰ ਸਪਲਾਈ ਪੈਣ ਵਾਲੀ ਹੈ, ਕਿੱਥੇ ਸੀਵਰੇਜ ਪੈਣ ਵਾਲਾ, ਕਿੱਥੇ ਪਾਣੀ ਦੀਆਂ ਪਾਈਪਾਂ ਜਿਹੜੀਆਂ ਪੈਣ ਵਾਲੀਆਂ, ਕਿੱਥੇ ਤਾਰਾਂ ਪੈਣ ਵਾਲੀਆਂ, ਕਿੱਥੇ ਪਾਰਕ ਦਾ ਕੰਮ ਹੋਣ ਵਾਲਾ, ਕਿੱਦਾਂ ਟਰਾਂਸਫਾਰਮਰ ਦੀਆਂ ਤਾਰਾਂ ਲਮਕਦੀਆਂ, ਬੱਚਿਆਂ ਨੂੰ ਡਰ ਦਾ ਖੌਫ ਦਾ ਜਿਹੜਾ ਮਾਹੌਲ ਪੈਦਾ ਕਰਦੀਆਂ। ਸੋ ਇਹ ਉਹਨਾਂ ਦੇ ਵੱਸ ਦੀ ਗੱਲ ਨਹੀਂ ਸੀ, ਉਹ ਤਾਂ ਹੀ ਘਰੋਂ ਬਾਹਰ ਨਹੀਂ ਨਿਕਲੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਅਸੀਂ ਆਮ ਘਰਾਂ ਦੇ ਮੁੰਡੇ ਜਿਹੜੇ ਆ ਉਹ ਸਰਕਾਰ ਦੇ ਨੁਮਾਇੰਦੇ ਆ। ਸੋ ਆਮ ਘਰਾਂ ਦੇ ਲੋਕਾਂ ਵਾਸਤੇ ਅਸੀਂ ਕੰਮ ਕਰ ਰਹੇ ਹਾਂ।